ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਰਨਮਾਸ਼ੀ ਦਾ ਦਿਹਾੜਾ ਹੈ। ਅੱਜ ਸਥਾਨ ਤੇ ਦਰਸ਼ਨ ਕਰੇ ਨੇ, ਸਥਾਨ ਬਾਬਾ ਦੀਪ ਸਿੰਘ ਜੀ, ਰੋਪੜ, ਗੁਰਦੁਆਰਾ ਸ਼ਹੀਦ ਸਿੰਘ ਸਾਹਿਬ ਰੋਪੜ। ਪੂਰਨਮਾਸ਼ੀ ਸੀਗੀ, ਮੈਂ ਸੋਚਿਆ ਸਾਰੀ ਸੰਗਤ ਨੂੰ ਦਰਸ਼ਨ ਕਰਾਏ ਜਾਣ।
ਨਹੀਂ ਹੋਰ ਤੂੰ ਆਪ ਕਬਰਾ ਰਤਾ ਕਾ ਮਨੀ ਬੇਨਤੀ ਕਰੈ ਨਾਨਕ ਤੁਮਰੀ ਕਿਰਪਾ ਕਰੈ। ਸੰਸਾਈ ਸੋ ਨਾਚੇ।